ਹੋਣਗੇ ਕਿਸਾਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਿੱਧੇ ਟਾਕਰੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਣਗੇ ਅੰਮ੍ਰਿਤਸਰ ਦੇ ਇੱਕ ਸਕੂਲ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਕਿਸਾਨ ਪਹੁੰਚਣ ਲੱਗੇ ਝੰਡੇ ਤੇ ਡੰਡੇ ਲੈ ਕੇ। ਕਿਉਂ ਆਖਰ ਕਿਸਾਨ ਇਹ ਸਾਰਾ ਪ੍ਰੋਗਰਾਮ ਦੇ ਚੁੱਕੇ ਨੇ? ਕਿਉਂ ਆਖਰ ਕਿਸਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਥੇ ਪਹੁੰਚਣ ਤੇ ਝੰਡੇ ਡੰਡੇ ਲੈ ਕੇ ਪਹੁੰਚਣਗੇ? ਆਖਰ ਕੀ ਗੱਲਬਾਤ ਹੋਵੇਗੀ, ਕੀ ਸਵਾਲ ਕੀਤੇ ਜਾਣਗੇ ਜਾਂ ਵਿਰੋਧ ਕੀਤਾ ਜਾਵੇਗਾ, ਸ਼ਾਂਤਮਈ ਹੋਵੇਗਾ ਜਾਂ ਗਰਮੋ ਗਰਮੀ ਵਾਲਾ ਮਾਹੌਲ ਹੋਵੇਗਾ? ਪ੍ਰਸ਼ਾਸਨ ਦੇ ਲਈ ਵੀ ਚੁਣੌਤੀ ਵਾਲੀ ਗੱਲ ਬਣ ਚੁੱਕੀ ਹੈ। ਤਾਂ ਪੂਰੀ ਗੱਲਬਾਤ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਸਾਂਝੀ ਕੀਤੀ ਹੈ। ਆਖਰ ਕੀ ਕਾਰਨ ਹੈ ਕਿ ਅੱਜ ਦਾ ਦਿਨ ਖਾਸ ਰਹਿਣ ਵਾਲਾ?
ਮੁੱਖ ਮੰਤਰੀ ਪਿੰਡ ਟਪਿਆਲਾ ਸਕੂਲ 'ਚ ਚੋਗਾਵਾਂ ਨੇੜੇ ਪਹੁੰਚ ਰਹੇ ਨੇ ਔਰ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਣੀ ਆ। 3 ਸਾਲਾਂ 'ਚ ਤਾਂ ਪੰਜਾਬ ਦੀ ਜਿਹੜੀ ਸਿੱਖਿਆ ਪੂਰੀ ਤਰ੍ਹਾਂ ਫੇਲ ਹੋ ਗਈ ਆ। ਵਜ੍ਹਾ ਤੁਸੀਂ ਵੇਖ ਲਓ ਵੀ ਪ੍ਰਾਈਵੇਟ ਸਕੂਲਾਂ 'ਚ ਕਿੰਨੇ ਬੱਚੇ ਪੜ੍ਹ ਰਹੇ ਨੇ, ਕਿੰਨੇ ਸਕੂਲ ਨੇ। ਜੇ ਸਰਕਾਰੀ ਸਿੱਖਿਆ ਵਧੀਆ ਹੋਵੇ ਤੇ ਜਿੰਨੀ ਗਰੀਬੀ ਆ ਸਾਡੇ ਸੂਬੇ ਵਿੱਚ, ਕੋਈ ਵੀ ਪ੍ਰਾਈਵੇਟ ਸਕੂਲਾਂ ਵਿੱਚ ਆਪਦੇ ਬੱਚੇ ਨਾ ਪੜ੍ਹਾਵੇ। ਇੱਥੇ ਜਿਹੜੀ ਸਿਹਤ ਸਹੂਲਤਾਂ ਵਾ, ਜਿਹੜੇ ਕਹਿ ਰਹੇ ਪੂਰੀ ਤਰ੍ਹਾਂ ਫੇਲ ਹੋਈਆਂ, ਠੀਕ ਹੈ। ਦੂਸਰਾ, ਜੋ ਪਾਪ ਭਗਵੰਤ ਮਾਨ ਨੇ ਕਮਾਇਆ ਵਾ ਕੇਂਦਰ ਨਾਲ ਰਲ ਕੇ, ਮੋਦੀ ਸਰਕਾਰ ਨਾਲ ਤੇ ਆਪਣੇ ਗ੍ਰਹਿ ਮੰਤਰੀ ਜੀ ਨਾਲ, ਔਰ ਜਿਹੜੀ ਮੱਥੇ ਤੇ ਕਾਲਖ ਮਲੀ ਆ, ਉਹਦੇ ਖੂਨ ਦੇ ਧੱਬੇ ਆ ਭਗਵੰਤ ਮਾਨ ਜੀ ਦੇ ਸਰੀਰ ਤੋਂ ਕਦੀ ਵੀ ਨਹੀਂ ਧੁਲਣੇ। ਜਿਹੜਾ ਖਨੌਰੀ ਤੇ ਸ਼ੰਭੂ ਤੇ ਜ਼ਬਰ ਕੀਤਾ, ਉਸੇ ਮਸਲੇ ਤੇ ਅਸੀਂ ਪੁੱਛਣ ਜਾਵਾਂਗੇ ਭਗਵੰਤ ਮਾਨ ਜੀ ਨੂੰ ਵੀ ਐਮਐਸਪੀ ਗਰੰਟੀ ਕਾਨੂੰਨ ਤੇ ਆਪਦੀ ਪੋਜੀਸ਼ਨ ਸਾਫ਼ ਕਰੋ। ਜਦੋਂ ਅਸੀਂ ਕੇਂਦਰ ਨਾਲ ਲੜ ਰਹੇ ਸੀ, ਤੁਹਾਡਾ ਕੀ ਰੌਲਾ ਸੀ ਸਾਡੇ ਨਾਲ? ਤੁਸੀਂ ਇਲੈਕਸ਼ਨਾਂ ਤੋਂ ਪਹਿਲੇ ਕਹਿੰਦੇ ਸੀ ਅਸੀਂ ਆਪਣੇ ਤੌਰ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਾਂਗੇ, ਤੁਹਾਡੀਆਂ ਵੀਡੀਓ ਅਸੀਂ ਦਿਖਾ ਦੇਵਾਂਗੇ। ਔਰ ਇਹ ਤੋਂ ਕਹਾ ਜੇ ਤੁਹਾਨੂੰ ਇਹ ਕਾਰਾ ਕਰਨਾ ਪਿਆ ਤੇ ਇਹਦੇ ਪਿੱਛੇ ਮਜਬੂਰੀਆਂ ਕੀ, ਸਾਨੂੰ ਦੱਸ ਦਿਓ। ਔਰ ਜਿਹੜੇ ਤੁਹਾਡੇ ਗੁਰਲਾਲ ਘਨੌਰ ਐਮਐਲਏ ਨੇ, ਜਿਵੇਂ ਇਲਜ਼ਾਮ ਲੱਗ ਰਹੇ ਨੇ ਪ੍ਰਸ਼ਾਸਨ ਤੇ ਵੀ ਟਰਾਲੀਆਂ ਕਿਸਾਨਾਂ ਦੀਆਂ ਆਪ ਚੋਰੀ ਕਰਾਈਆਂ, ਬਹੁਤ ਵੱਡਾ ਨੁਕਸਾਨ ਕਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ, ਇਹ ਸਵਾਲ ਕਰਾਂਗੇ। ਔਰ ਜਿਹੜੇ ਪ੍ਰਸ਼ਾਸਨ ਨੇ ਚੋਰੀਆਂ ਕਰਾਈਆਂ ਟਰਾਲੀਆਂ, ਉਹਨਾਂ ਖਿਲਾਫ, ਜਿਨ੍ਹਾਂ ਨੇ ਬੇਲੋੜਾ ਮਾਤਾਵਾਂ ਭੈਣਾਂ ਨੂੰ, ਕਿਸਾਨਾਂ ਨੂੰ ਡਾਂਗ ਫੇਰੀ ਔਰ ਬਰਾਮਕੇ ਸਾਹਿਬ ਨੂੰ, ਉਹ ਅਧਿਕਾਰੀਆਂ ਨੂੰ ਅਜੇ ਤੱਕ ਬਰਖਾਸਤ ਕਿਉਂ ਨਹੀਂ ਕੀਤਾ ਗਿਆ? ਇਹ ਤੋਂ ਬਾਅਦ ਜਿਹੜਾ ਨਸ਼ਾਬੰਦੀ ਤੇ ਪੂਰੇ ਪੰਜਾਬ ਦੇ ਵਿੱਚ ਮੀਡੀਆ ਮੈਨੇਜ ਕੀਤਾ ਜਾ ਰਿਹਾ, ਭਗਵੰਤ ਮਾਨ ਜੀ ਕਹਿਣਗੇ ਜੇ ਨਸ਼ੇ ਦਾ ਲੱਕ ਤੋੜਤਾ, ਅਸੀਂ ਕਹਾਂਗੇ ਆਪਦਾ ਐਸਐਸਪੀ ਘੱਲੋ, ਆਪ ਸਿਵਲ ਵਰਦੀ ਚ ਆ ਜਾਓ, ਤੁਹਾਨੂੰ ਨਸ਼ਾ ਪਿੰਡਾਂ 'ਚ ਵਿਕਦਾ ਵਿਖਾਲ ਦਿੰਦੇ। ਠੀਕ ਹੈ, ਇਹ ਵੀ ਸਵਾਲ ਕਰਾਂਗੇ। ਬੇਰੁਜ਼ਗਾਰੀ ਅੰਤਾਂ ਦੀ ਆ ਪੰਜਾਬ ਦੇ ਅੰਦਰ, ਉਹ ਸਵਾਲ ਕਰਾਂਗੇ। ਜਿਹੜਾ ਪ੍ਰਦੂਸ਼ਣ ਐਕਟ ਸੀਗਾ ਪਹਿਲਾਂ, ਉਹਦੇ ਵਿੱਚ ਜਿਹੜੇ ਸੋਧ ਕਰਤੀ, ਉਹ 1 ਤੋਂ ਲੈ ਕੇ 6 ਸਾਲ ਦੀ ਸਜ਼ਾ ਖਤਮ ਕਰਤੀ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ। ਉਹ ਵੀ ਸਵਾਲ ਕਰਾਂਗੇ ਵੀ ਉਹ ਪੰਜਾਬੀਆਂ ਦੇ ਹੱਕ 'ਚ ਹੈ, ਪੰਜਾਬ ਬਿਮਾਰੀਆਂ ਨਾ ਮਰੇ। ਹਾਂ, ਅਸੀਂ ਪੀਸਫੁਲੀ ਢੰਗ ਨਾਲ ਕਸਬਾ ਲੋਪੋਕੇ 'ਚ ਇਕੱਠੇ ਹੋਵਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਸਵਾਲ ਕਰਨ ਵਾਸਤੇ ਅੱਗੇ ਜਾਵਾਂਗੇ। ਜੇ ਉਹਨਾਂ ਨੂੰ ਵਾਕਿਆ ਹੀ ਲੋਕਤੰਤਰ ਤੇ ਯਕੀਨ ਹੈ, ਉਹ ਕਹਿੰਦੇ ਪਿੰਡਾਂ ਤੋਂ ਸਰਕਾਰ ਚੱਲਣੀ ਆ, ਸਾਡਾ ਕੋਈ ਪ੍ਰੋਬਲਮ ਨਹੀਂ, ਉਹ ਸਾਡੇ ਨਾਲ ਬਹਿ ਕੇ ਸਵਾਲਾਂ ਦਾ ਜਵਾਬ ਦੇ ਦੇਣ, ਆਪਾਂ ਕੋਈ ਵਿਰੋਧ ਨਹੀਂ ਕਰਾਂਗੇ। ਠੀਕ ਹੈ ਜੀ, ਅਸੀਂ ਇਹ ਚਾਹਾਂਗੇ। ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਕੱਲ ਲੋਪੋਕੇ ਕਸਬੇ 'ਚ ਇਕੱਠੇ ਹੋਣ ਔਰ ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਨ ਜਾਣਾ ਹੈਗਾ। ਹਾਂ, ਜਦੋਂ ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਰਾਮਤੀਰਥ ਰੋਡ ਤੇ ਖੱਡੇ ਬੜੇ ਸੀ ਕੱਲ ਦੇ, ਐਨ ਵਧੀਆ ਬਣਾਤੀ ਆ। ਦੇਖ ਲਓ, ਆਹ ਵਿਕਾਸ ਆ। ਔਰ ਸਕੂਲ ਜਿਹੜੇ ਬੱਚੇ ਟਪਿਆਲੇ ਸਕੂਲ 'ਚ ਪੜ੍ਹਦੇ ਸੀ, ਉਹਨਾਂ ਨੂੰ 2-3 ਦਿਨ ਹੋ ਗਏ ਸੱਦਦਿਆਂ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਕੋਈ ਵੀ ਸਵਾਲ ਜਵਾਬ ਉਹੋ ਜਿਹਾ ਨਹੀਂ ਕਰਨਾ, ਵਿਕਾਸ ਦੀਆਂ ਗੱਲਾਂ ਕਰਨੀਆਂ ਵੀ ਵਿਕਾਸ ਆਹ ਦੇ ਦਿਓ, ਆਹ ਦੇ ਦਿਓ, ਆਹ ਵਾਹ ਇਸ ਢੰਗ ਨਾਲ ਵਾ। ਔਰ ਸਾਰਾ ਅਮਲਾ ਫੈਲਾ ਮੈਨੂੰ ਲੱਗਦਾ ਪਿਛਲੇ 10 ਦਿਨਾਂ 'ਚ ਉਹਨਾਂ ਕੋਲ ਕੰਮ ਕੀਤਾ ਨਾ ਥਾਣਿਆਂ 'ਚ ਨਾ ਮੁਲਾਜ਼ਮਾਂ ਨੇ। ਕੁਝ ਗਵਰਨਰ ਸਾਹਿਬ ਦੇ ਮਗਰ ਭੱਜੇ ਫਿਰਦੇ ਆ, ਕੁਝ ਹੁਣ ਮੁੱਖ ਮੰਤਰੀ ਸਾਹਿਬ ਦੇ ਮਗਰ ਭੱਜੇ ਫਿਰਨਗੇ। ਜਿਹੜੀ ਆਹ ਲੋਕਾਂ ਨੂੰ ਤਕਲੀਫ ਆਉਣੀ ਆ, ਇਹਦਾ ਵੀ ਮੈਨੂੰ ਲੱਗਦਾ ਜਵਾਬ ਸਾਨੂੰ ਮੰਗਣਾ ਚਾਹੀਦਾ। ਤੇ ਕੱਲ ਅਸੀਂ ਪੀਸਫੁਲੀ ਢੰਗ ਨਾਲ KMM ਦੇ ਸੱਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੁੱਖ ਮੰਤਰੀ ਨੂੰ ਸਵਾਲ, ਮੰਤਰੀ ਪਿੰਡ ਟਪਿਆਲਾ ਸਕੂਲ 'ਚ ਚਗਾਵਾਂ ਨੇੜੇ ਪਹੁੰਚ ਰਹੇ ਨੇ ਔਰ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਣੀ ਆ 3 ਸਾਲਾਂ 'ਚ ਤਾਂ ਪੰਜਾਬ ਦੀ ਜਿਹੜੀ ਸਿੱਖਿਆ ਪੂਰੀ ਤਰ੍ਹਾਂ ਫੇਲ ਹੋ ਗਈ ਆ। ਵਜ੍ਹਾ ਤੁਸੀਂ ਵੇਖ ਲਓ ਵੀ ਪ੍ਰਾਈਵੇਟ ਸਕੂਲਾਂ 'ਚ ਕਿੰਨੇ ਬੱਚੇ ਪੜ੍ਹ ਰਹੇ ਨੇ, ਕਿੰਨੇ ਸਕੂਲ ਨੇ। ਜੇ ਸਰਕਾਰੀ ਸਿੱਖਿਆ ਵਧੀਆ ਹੋਵੇ ਤੇ ਜਿੰਨੀ ਗਰੀਬੀ ਆ ਸਾਡੇ ਸੂਬੇ ਵਿੱਚ, ਕੋਈ ਵੀ ਪ੍ਰਾਈਵੇਟ ਸਕੂਲਾਂ ਵਿੱਚ ਆਪਦੇ ਬੱਚੇ ਨਾ ਪੜ੍ਹਾਵੇ। ਇੱਥੇ ਜਿਹੜੀ ਸਿਹਤ ਸਹੂਲਤਾਂ ਵਾ ਜਿਹੜੇ ਕਹਿ ਰਹੇ ਪੂਰੀ ਤਰ੍ਹਾਂ ਫੇਲ ਹੋਈਆਂ। ਠੀਕ ਹੈ, ਦੂਸਰਾ ਜੋ ਪਾਪ ਭਗਵੰਤ ਮਾਨ ਨੇ ਕਮਾਇਆ ਵਾ ਕੇਂਦਰ ਨਾਲ ਰਲ ਕੇ, ਮੋਦੀ ਸਰਕਾਰ ਨਾਲ ਤੇ ਆਪਣੇ ਗ੍ਰਹਿ ਮੰਤਰੀ ਜੀ ਨਾਲ, ਔਰ ਜਿਹੜੀ ਮੱਥੇ ਤੇ ਕਾਲਖ ਮਲੀ ਆ, ਉਹਦੇ ਖੂਨ ਦੇ ਧੱਬੇ ਆ ਭਗਵੰਤ ਮਾਨ ਜੀ ਦੇ ਸਰੀਰ ਤੋਂ ਕਦੀ ਵੀ ਨਹੀਂ ਧੁਲਨੇ। ਜਿਹੜਾ ਖਨੌਰੀ ਤੇ ਸ਼ੰਭੂ ਤੇ ਜ਼ਬਰ ਕੀਤਾ, ਉਸੇ ਮਸਲੇ ਤੇ ਅਸੀਂ ਪੁੱਛਣ ਜਾਵਾਂਗੇ ਭਗਵੰਤ ਮਾਨ ਜੀ ਨੂੰ ਵੀ MSP guarantee ਕਾਨੂੰਨ ਤੇ ਆਪਦੀ ਪੋਜੀਸ਼ਨ ਸਾਫ਼ ਕਰੋ। ਜਦੋਂ ਅਸੀਂ ਕੇਂਦਰ ਨਾਲ ਲੜ ਰਹੇ ਸੀ, ਤੁਹਾਡਾ ਕੀ ਰੌਲਾ ਸੀ ਸਾਡੇ ਨਾਲ? ਤੁਸੀਂ ਇਲੈਕਸ਼ਨਾਂ ਤੋਂ ਪਹਿਲੇ ਕਹਿੰਦੇ ਸੀ ਅਸੀਂ ਆਪਣੇ ਤੌਰ ਤੇ MSP legal guarantee ਕਾਨੂੰਨ ਬਣਾ ਕੇ ਦਾਂਗੇ, ਤੁਹਾਡੀਆਂ ਵੀਡੀਓ ਅਸੀਂ ਦਿਖਾ ਦਿਆਂਗੇ। ਔਰ ਇਹਦੋਂ ਕਹਾਂ ਜੇ ਤੁਹਾਨੂੰ ਇਹ ਕਾਰਾ ਕਰਨਾ ਪਿਆ ਤੇ ਇਹਦੇ ਪਿੱਛੇ ਮਜਬੂਰੀਆਂ ਕੀ ਸਾਨੂੰ ਦੱਸ ਦਿਓ। ਔਰ ਜਿਹੜੇ ਤੁਹਾਡੇ ਗੁਰਲਾਲ ਘਨੌਰ MLA ਨੇ, ਜਿਵੇਂ ਇਲਜ਼ਾਮ ਲੱਗ ਰਹੇ ਨੇ ਪ੍ਰਸ਼ਾਸਨ ਦੇ ਵੀ ਟਰਾਲੀਆਂ ਕਿਸਾਨਾਂ ਦੀਆਂ ਆਪ ਚੋਰੀ ਕਰਾਈਆਂ, ਬਹੁਤ ਵੱਡਾ ਨੁਕਸਾਨ ਕਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ, ਇਹ ਸਵਾਲ ਕਰਾਂਗੇ।
ਔਰ ਜਿਹੜੇ ਪ੍ਰਸ਼ਾਸਨ ਨੇ ਚੋਰੀਆਂ ਕਰਾਈਆਂ ਟਰਾਲੀਆਂ, ਉਹਨਾਂ ਖਿਲਾਫ, ਜਿਨ੍ਹਾਂ ਨੇ ਬੇਲੋੜਾ ਮਾਤਾਵਾਂ ਭੈਣਾਂ ਨੂੰ, ਕਿਸਾਨਾਂ ਨੂੰ ਡਾਂਗ ਫੇਰੀ, ਔਰ ਬਰਾਮਕੇ ਸਾਹਿਬ ਨੂੰ, ਉਹ ਅਧਿਕਾਰੀਆਂ ਨੂੰ ਅਜੇ ਤੱਕ ਬਰਖਾਸਤ ਕਿਉਂ ਨਹੀਂ ਕੀਤਾ ਗਿਆ? ਇਹ ਤੋਂ ਅਗਾਂਹ ਜਿਹੜਾ ਨਸ਼ਾਬੰਦੀ ਤੇ ਪੂਰੇ ਪੰਜਾਬ ਦੇ ਵਿੱਚ ਮੀਡੀਆ ਮੈਨੇਜ ਕੀਤਾ ਜਾ ਰਿਹਾ, ਭਗਵੰਤ ਮਾਨ ਜੀ ਕਹਿਣਗੇ ਜੇ ਨਸ਼ੇ ਦਾ ਲੱਕ ਤੋੜਤਾ, ਅਸੀਂ ਕਹਾਂਗੇ ਆਪਦਾ ਐਸਐਸਪੀ ਘੱਲੋ, ਆਪ ਸਿਵਲ ਵਰਦੀ ਚ ਆ ਜਾਓ, ਤੁਹਾਨੂੰ ਨਸ਼ਾ ਪਿੰਡਾਂ 'ਚ ਵਿਕਦਾ ਵਿਖਾਲ ਦਿੰਦੇ। ਠੀਕ ਹੈ, ਇਹ ਵੀ ਸਵਾਲ ਕਰਾਂਗੇ। ਬੇਰੁਜ਼ਗਾਰੀ ਅੰਤਾਂ ਦੀ ਆ ਪੰਜਾਬ ਦੇ ਅੰਦਰ, ਉਹ ਸਵਾਲ ਕਰਾਂਗੇ। ਜਿਹੜਾ ਪ੍ਰਦੂਸ਼ਣ ਐਕਟ ਸੀਗਾ ਪਹਿਲਾਂ, ਉਹਦੇ ਵਿੱਚ ਜਿਹੜੇ ਸੋਧ ਕਰਤੀ, ਉਹ 1 ਤੋਂ ਲੈ ਕੇ 6 ਸਾਲ ਦੀ ਸਜ਼ਾ ਖਤਮ ਕਰਤੀ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ, ਉਹ ਵੀ ਸਵਾਲ ਕਰਾਂਗੇ ਵੀ ਉਹ ਪੰਜਾਬੀਆਂ ਦੇ ਹੱਕ 'ਚ ਹੈ, ਪੰਜਾਬ ਬਿਮਾਰੀਆਂ ਨਾਲ ਮਰੇ। ਹਾਂ, ਅਸੀਂ ਪੀਸਫੁਲੀ ਢੰਗ ਨਾਲ ਕਸਬਾ ਲੋਪੋਕੇ 'ਚ ਇਕੱਠੇ ਹੋਵਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਸਵਾਲ ਕਰਨ ਵਾਸਤੇ ਅੱਗੇ ਜਾਵਾਂਗੇ। ਜੇ ਉਹਨਾਂ ਨੂੰ ਵਾਕਿਆ ਹੀ ਲੋਕਤੰਤਰ ਤੇ ਯਕੀਨ ਹੈ, ਉਹ ਕਹਿੰਦੇ ਪਿੰਡਾਂ ਤੋਂ ਸਰਕਾਰ ਚੱਲਣੀ ਆ, ਸਾਡਾ ਕੋਈ ਪ੍ਰੋਬਲਮ ਨਹੀਂ, ਉਹ ਸਾਡੇ ਨਾਲ ਬਹਿ ਕੇ ਸਵਾਲਾਂ ਦਾ ਜਵਾਬ ਦੇ ਦੇਣ, ਆਪਾਂ ਕੋਈ ਵਿਰੋਧ ਨਹੀਂ ਕਰਾਂਗੇ। ਠੀਕ ਹੈ ਜੀ, ਅਸੀਂ ਇਹ ਚਾਹਾਂਗੇ। ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਕੱਲ੍ਹ ਲੋਪੋਕੇ ਕਸਬੇ 'ਚ ਇਕੱਠੇ ਹੋਣ, ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਨ ਜਾਣਾ ਹੈਗਾ। ਹਾਂ, ਜਦੋਂ ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਰਾਮਤੀਰਥ ਰੋਡ ਤੇ ਖੱਡੇ ਬੜੇ ਸੀ ਕੱਲ੍ਹ ਦੇ, ਐਨ ਵਧੀਆ ਬਣਾਤੀ ਆ। ਦੇਖ ਲਓ, ਆਹ ਵਿਕਾਸ ਆ। ਔਰ ਸਕੂਲ ਜਿਹੜੇ ਬੱਚੇ ਟਪਿਆਲੇ ਸਕੂਲ 'ਚ ਪੜ੍ਹਦੇ ਸੀ, ਉਹਨਾਂ ਨੂੰ 2-3 ਦਿਨ ਹੋ ਗਏ ਸੱਦਦਿਆਂ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਕੋਈ ਵੀ ਸਵਾਲ ਜਵਾਬ ਉਹੋ ਜਿਹਾ ਨਹੀਂ ਕਰਨਾ, ਵਿਕਾਸ ਦੀਆਂ ਗੱਲਾਂ ਕਰਨੀਆਂ ਵੀ ਵਿਕਾਸ ਆਹ ਦੇ ਦਿਓ, ਆਹ ਦੇ ਦਿਓ, ਆਹ ਵਾਹ, ਇਸ ਢੰਗ ਨਾਲ ਵਾ। ਔਰ ਸਾਰਾ ਅਮਲਾ ਫੈਲਾ, ਮੈਨੂੰ ਲੱਗਦਾ ਪਿਛਲੇ 10 ਦਿਨਾਂ 'ਚ ਉਹਨਾਂ ਕੋਲ ਕੰਮ ਕੀਤਾ, ਨਾ ਥਾਣਿਆਂ 'ਚ ਨਾ ਮੁਲਾਜ਼ਮਾਂ ਨੇ। ਕੁਝ ਗਵਰਨਰ ਸਾਹਿਬ ਦੇ ਮਗਰ ਭੱਜੇ ਫਿਰਦੇ ਆ, ਕੁਝ ਹੁਣ ਮੁੱਖ ਮੰਤਰੀ ਸਾਹਿਬ ਦੇ ਮਗਰ ਭੱਜੇ ਫਿਰਨਗੇ। ਜਿਹੜੀ ਆਹ ਲੋਕਾਂ ਨੂੰ ਤਕਲੀਫ ਆਉਣੀ ਆ, ਇਹਦਾ ਵੀ ਮੈਨੂੰ ਲੱਗਦਾ ਜਵਾਬ ਸਾਨੂੰ ਮੰਗਣਾ ਚਾਹੀਦਾ। ਤੇ ਕੱਲ੍ਹ ਅਸੀਂ ਪੀਸਫੁਲੀ ਢੰਗ ਨਾਲ ਕੇਐਮਐਮ ਦੇ ਸੱਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੁੱਖ ਮੰਤਰੀ ਨੂੰ ਸਵਾਲ ਕਰਨ ਵਾਸਤੇ ਲੋਪੋਕੇ ਇਕੱਠੇ ਹੋਊਗੀ ਤੇ ਜਿੱਥੇ ਉਹਨਾਂ ਦਾ ਪ੍ਰੋਗਰਾਮ ਹੈ, ਉੱਧਰ ਨੂੰ ਅਸੀਂ ਜਾਵਾਂਗੇ ਵੀ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ। ਧੰਨਵਾਦ।
ਤਾਂ ਤੁਸੀਂ ਸੁਣਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸਾਨਾਂ ਦੇ ਵੱਲੋਂ ਸਿੱਧੇ ਸਵਾਲ ਕੀਤੇ ਜਾਣਗੇ। ਤਾਂ ਕੀ ਮੁੱਖ ਮੰਤਰੀ ਸਾਹਿਬ ਉਹਨਾਂ ਸਵਾਲਾਂ ਦੇ ਜਵਾਬ ਦੇਣਗੇ? ਸਵਾਲ ਕਿਹੜੇ ਹੋਣਗੇ, ਕੀ ਹੋਣਗੇ ਸਵਾਲ ਇਹ ਕਿ ਆਖਰ ਕਿਉਂ ਸਾਡੇ ਨਾਲ ਅਜਿਹਾ ਕੀਤਾ? 19 ਮਾਰਚ ਵਾਲਾ ਦਿਨ ਸਭ ਨੂੰ ਯਾਦ ਹੋਵੇਗਾ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਨੂੰ ਖੰਦੇੜਿਆ ਗਿਆ। ਮੀਟਿੰਗ ਦੇ ਵਿੱਚ ਬੁਲਾ ਕੇ ਕਿਸਾਨਾਂ ਨੂੰ ਪੰਜਾਬ ਦੀ ਪੁਲਿਸ ਨੇ ਅਰੈਸਟ ਕਰ ਲਿਆ, ਜੇਲ੍ਹਾਂ ਦੇ ਵਿੱਚ ਰੱਖਿਆ, ਕਿਸਾਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਜੋ ਸਮਾਨ ਸੀ, ਸਮਾਨ ਦੀ ਰਖਵਾਲੀ ਨਹੀਂ ਕੀਤੀ ਗਈ ਪੁਲਿਸ ਦੇ ਵੱਲੋਂ। ਹਾਲਾਂਕਿ ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋਏ। ਇੱਕ ਤਾਂ ਪੁਲਿਸ ਵਾਲਾ ਹੀ ਟਰਾਲੀ ਚੋਰ ਨਿਕਲਿਆ। ਤਾਂ ਇਹ ਸਵਾਲ ਜਿਹੜੇ ਪੁੱਛੇ ਜਾਣਗੇ ਕਿ ਆਖਰ ਅਜਿਹਾ ਕਿਉਂ ਕੀਤਾ? ਤੁਸੀਂ ਤਾਂ ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਖੇਤਾਂ ਦੇ ਵਿੱਚ ਤੁਹਾਡੇ ਨਾਲੋਂ ਜ਼ਿਆਦਾ ਜਾਣਾ, ਪਰ ਫਿਰ ਕਹਿੰਦੇ ਅਜਿਹਾ ਕੀਤਾ ਕਿਉਂ? ਇਹ ਸਵਾਲ ਕੀਤੇ ਜਾਣਗੇ। ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨ ਦੀ ਗੱਲ ਕੀਤੀ ਗਈ ਆ ਕਿਸਾਨ ਲੀਡਰ ਦੇ ਵੱਲੋਂ, ਪਰ ਕੀ ਸ਼ਾਂਤਮਈ ਰਹੇਗਾ ਮਾਹੌਲ? ਕੀ ਪੁਲਿਸ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੱਕ ਕਿਸਾਨਾਂ ਨੂੰ ਪਹੁੰਚਣ ਦੇਵੇਗੀ ਜਾਂ ਫਿਰ ਪੁਲਿਸ ਪਹਿਲਾਂ ਹੀ ਉਹਨਾਂ